ਇਹ ਨਮਸਕਾਰ ਸਾਰਿਆਂ ਨੂੰ ਜੀ। ਅੱਜ ਮੈਂ ਸਵੇਰੇ ਸਵੇਰੇ ਮਾਸਟਰ ਤਾਰਾ ਸਿੰਘ ਪਾਰਕ ਪਟਿਆਲਾ ਬੱਤੀ ਨੰਬਰ ਸਕੂਲ ਦੇ ਸਾਹਮਣੇ, ਸੇਵਕ ਜੱਥਾ ਸਕੂਲ ਦੇ ਸਾਹਮਣੇ ਅੱਜ ਇੱਥੇ ਆਇਆ ਕਾਫੀ ਦਿਨਾਂ ਬਾਅਦ, ਕਿਉਂਕਿ ਅਕਸਰ ਮੈਂ ਅਲੱਗ-ਅਲੱਗ ਪਾਰਕਾਂ ਵਿੱਚ ਘੁੰਮਣ ਫਿਰਨ ਆਉਂਦਾ ਰਹਿੰਦਾ ਤੇ ਉਸੇ ਲੜੀਵਾਰ ਅੱਜ ਇੱਥੇ ਮਾਸਟਰ ਤਾਰਾ ਸਿੰਘ ਪਾਰਕ ਵਿੱਚ ਇੱਥੇ ਆਇਆ ਜੀ। ਤੇ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਇਹ ਸਾਰੀ, ਆਪਣਾ ਨਾਮ ਦੱਸਿਓ ਜੀ।
ਪਾਲ ਸਿੰਘ ਜੀ।
ਪਾਲ ਸਿੰਘ ਜੀ, ਅੱਛਾ ਲੱਗਦਾ ਹੈ ਸਵੇਰੇ ਸਵੇਰੇ ਸੈਰ ਕਰਕੇ?
ਹਾਂਜੀ ਹਾਂਜੀ ਬਹੁਤ ਵਧੀਆ ਜੀ।
ਬਹੁਤ ਅੱਛਾ ਲੱਗਦਾ ਹੈ।
ਹਾਂ।
ਤੇ ਅਕਸਰ ਤੁਸੀਂ ਆਉਂਦੇ ਰਹਿੰਦੇ ਹੋ ਇੱਥੇ ਪਾਰਕ ਵਿੱਚ?
ਹਾਂਜੀ, ਅਸੀਂ ਰੋਜ਼ ਆਉਂਦੇ ਹਾਂ ਜੀ।
ਇਹ ਅੰਕਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਉਮਰ ਦੱਸੋ ਜੀ।
ਮੇਰੀ ਉਮਰ ਇਕਿਆਸੀ ਸਾਲ।
ਇਕਿਆਸੀ?
ਇਕਾਸੀ।
ਇਕਾਸੀ, ਕੀ ਬਾਤ ਹੈ। ਤੇ ਇਸ ਉਮਰ ਵਿੱਚ ਵੀ ਤੁਸੀਂ ਘੁੰਮਦੇ ਫਿਰਦੇ ਰਹਿੰਦੇ ਹੋ ਜੀ?
ਹਾਂਜੀ, ਮੈਂ ਇਹ ਮੇਰੇ ਸਾਹਮਣੇ, ਮੇਰੇ ਘਰ ਦੇ ਸਾਹਮਣੇ ਪਾਰਕ ਹੈ। ਮੈਂ ਇੱਥੇ ਸਵੇਰੇ ਸ਼ਾਮ ਆਉਣਾ।
ਅੱਛਾ ਜੀ। ਤੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਲੋਕ ਸਰਦੀਆਂ ਵਿੱਚ ਆਪਣੇ ਘਰਾਂ ਵਿੱਚ ਬੈਠ ਜਾਂਦੇ ਨੇ ਜੀ?
ਮੈਂ ਉਹਨਾਂ ਨੂੰ ਇਹੀ ਕਹਾਂਗਾ ਵੀ ਇੱਥੇ ਆ ਕੇ ਥੋੜ੍ਹਾ ਬਹੁਤਾ ਘੁੰਮੋ, ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਲਹੂ ਹਰ ਹਰਕਤ ਕਰੇਗਾ ਅਤੇ ਤੁਸੀਂ ਤੰਦਰੁਸਤ ਰਹੋਗੇ।
ਕੀ ਬਾਤ ਹੈ, ਤੁਹਾਡੀ ਫਿਟਨੈਸ ਦਾ ਰਾਜ ਇਹੀ ਹੈ, ਸੈਰ ਕਰਨਾ। ਤੋ ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਸਵੇਰੇ ਸਵੇਰੇ ਕੁਝ ਲੋਕ ਕਹਿੰਦੇ ਜੀ ਸਰਦੀਆਂ ਆ ਗਈ ਤੇ ਉਹ ਕਹਿੰਦੇ ਵਿੱਚ ਘਰਾਂ 'ਚ ਬੈਠ ਜਾਓ ਜੀ, ਤੇ ਆਪਾਂ ਨੂੰ ਮਤਲਬ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਘਰੋਂ ਬਾਹਰ ਨਿਕਲੋ ਜੀ, ਬਸ ਆਪ ਸੈਰ ਕਰੋ ਆ ਕੇ।
ਸੈਰ ਕਰੋ, ਐਕਸਰਸਾਈਜ਼ ਕਰੋ।
Exercise।
ਇਹ ਆਪਣੀ ਇਹ ਉਮਰ ਕੈਟਾਗਰੀ ਜਿਸ ਤਰ੍ਹਾਂ ਵੀ ਤੁਹਾਨੂੰ ਯੋਗਾ ਕੁਝ ਵੀ ਲੱਗਦਾ ਹੈ।
ਹਾਂਜੀ, ਹਾਂ।
ਦੇਖੋ ਜੀ ਕਿੰਨੇ ਇਹ ਮੁਸਕਰਾਉਂਦੇ ਹੋਏ ਚਿਹਰੇ। ਇਹ ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਦੱਸਿਓ ਜੀ।
ਬਲਜੀਤ ਸਿੰਘ ਜੀ।
ਇਹ ਬਲਜੀਤ ਸਿੰਘ ਜੀ, ਇਹ ਬਹੁਤ ਲੋਕ ਇਹ ਕੁਝ ਜਿਵੇਂ ਸਰਦੀਆਂ ਕਰਕੇ ਘਟਣੇ ਸ਼ੁਰੂ ਹੋ ਜਾਂਦੇ ਨੇ, ਘਰੋਂ ਬਾਹਰ ਨਿਕਲਣਾ ਸਵੇਰੇ ਸਵੇਰੇ, ਉਹਨਾਂ ਨੂੰ ਕੁਝ ਸੁਨੇਹਾ ਦਿਓ ਜੀ।
ਸਿਹਤ ਵਾਸਤੇ ਸਰਦੀ ਦਾ ਜਿਹੜਾ ਰੁੱਤ ਹੈ, ਬਹੁਤ ਬੈਨੀਫਿਟ ਹੈ। ਸੈਰ ਕਰਨਾ ਤੰਦਰੁਸਤੀ ਦੀ ਨਿਸ਼ਾਨੀ ਹੈ।
ਤੇ ਲੋਕਾਂ ਨੂੰ ਘੁੰਮ- ਆਪਣੇ ਆਲੇ ਦੁਆਲੇ ਜਿੱਥੇ ਵੀ ਰਹਿੰਦੇ ਉਹਨਾਂ ਨੂੰ ਘੁੰਮਣਾ ਚਾਹੀਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ। ਇਹ ਨਮਸਕਾਰ ਜੀ।
ਨਮਸਕਾਰ।
ਆਪਣਾ ਨਾਮ ਦੱਸਿਓ ਜੀ।
ਸੁਸ਼ੀਲ ਕੁਮਾਰ ਜੀ।
ਇਹ ਇਹ ਜਿਸ ਤਰ੍ਹਾਂ ਮੈਂ ਦੇਖਦਾ ਮਾਸਟਰ ਤਾਰਾ ਸਿੰਘ ਪਾਰਕ ਹੈ ਪਟਿਆਲੇ ਦਾ, ਸ਼ਹਿਰ ਦੇ ਵਿੱਚੋਂ ਵਿਚਕਾਰ ਅਨਾਰਦਾਨਾ ਚੌਂਕ ਦੇ ਕੋਲ। ਇਹ ਅਕਸਰ ਮੈਂ ਪਹਿਲੇ ਰੋਜ਼ ਇੱਥੇ ਆਇਆ ਕਰਦਾ ਸੀ, ਅੱਜ ਕੱਲ੍ਹ ਮੈਂ ਬਾਰਾਦਰੀ ਗਾਰਡਨ ਜਾਂ ਹੋਰ ਕਿੱਥੇ ਜਿਹੜੇ ਸ਼ਹਿਰ ਪਿੰਡ ਜਿੱਥੇ ਜਾਂਦਾ, ਉੱਥੇ ਆਲੇ ਦੁਆਲੇ ਜਿੱਥੇ ਵੀ ਹਰਿਆਲੀ ਹੁੰਦੀ ਹੈ, ਮੇਰੀ ਕੋਸ਼ਿਸ਼ ਰਹਿੰਦੀ ਹੈ ਸਵੇਰੇ ਉੱਠ ਕੇ ਉੱਥੇ ਲੋਕਾਂ ਨਾਲ ਗੱਲਬਾਤ ਕੀਤੀ ਜਾਵੇ। ਲੋਕਾਂ ਨੂੰ ਕੁਝ ਸੁਨੇਹਾ ਦਿਓ ਜੀ ਸਵੇਰੇ ਵਾਸਤੇ।
ਬਹੁਤ ਅੱਛਾ ਜੀ, ਸਵੇਰ ਦੀ ਸੈਰ ਦਾ ਫਾਇਦਾ ਬਹੁਤ ਹੈ। ਸਵੇਰ ਵਰਗੀ ਕਲਾਈਮੇਟ ਕਿਤੇ ਨਹੀਂ ਮਿਲਦੀ ਹੈਗੀ। ਬਹੁਤ ਅੱਛੀ ਕਲਾਈਮੇਟ ਹੁੰਦੀ ਹੈ, ਨਾਲ ਇੱਥੇ ਹਰੇ ਭਰੇ ਵ੍ਰਿਕਸ਼ ਲੱਗੇ ਹੋਏ ਆ, ਇਹਨਾਂ ਦਾ ਬਹੁਤ ਫਾਇਦਾ ਹੈਗਾ। ਸਵੇਰੇ ਸਵੇਰੇ ਲੰਬੇ ਸਾਹ ਲਓ, ਛੱਡੋ, ਖੁਸ਼ ਰਹੋ, ਹੱਸੋ, ਆਹੀ ਹੈ ਜੀ।
ਤੇ ਬਹੁਤ ਜਿਹੜੀ ਖਬਰ
ਘਰੇ ਪੈਣ ਘਰੇ ਪੈਣ ਨਾਲੋਂ ਸਵੇਰੇ ਸੈਰ ਤੇ ਆਉਣ ਦਾ ਬਹੁਤ ਫਾਇਦੇ ਹੈ।
ਤੇ ਬਹੁਤ ਖਬਰਾਂ ਜਿਹੜੀ ਆਪਾਂ ਟੀਵੀ ਤੋਂ ਵੀ ਨਹੀਂ ਮਿਲਦੀ, ਇਹ ਅਖਬਾਰਾਂ ਵਿੱਚ ਵੀ ਨਹੀਂ ਮਿਲਦੀ, ਉਹ ਯਾਰਾਂ ਦੋਸਤਾਂ ਦੇ ਨਾਲ ਮਿਲ ਕੇ ਬੈਠ ਕੇ ਗੱਲਾਂ ਬਾਤਾਂ ਹੁੰਦੀ ਹੈ ਤੇ ਮਨ ਹਲਕਾ ਹੋ ਜਾਂਦਾ ਜੀ।
ਹਾਂਜੀ, ਹਾਂਜੀ, ਆਪ- ਹਾਂਜੀ,
ਬਹੁਤ ਅੱਛਾ ਲੱਗ ਰਿਹਾ ਜੀ।
ਇਹ ਰਾਮ ਰਾਮ ਜੀ।
ਰਾਮ ਰਾਮ ਜੀ।
ਇਹ ਆਪਣਾ ਨਾਮ ਦੱਸੋ ਜੀ।
ਵਿਜੇ ਕੁਮਾਰ ਜੀ।
ਵਿਜੇ ਕੁਮਾਰ ਜੀ, ਵਿਜੇ ਕੁਮਾਰ ਜੀ, ਜਿਹੜੀ ਖਬਰਾਂ ਆਪਾਂ ਨੂੰ ਇਹ ਟੀਵੀ ਤੇ ਸੁਣਨ ਨੂੰ ਨਹੀਂ ਮਿਲਦੀ, ਉਰੇ ਮਿਲ ਜਾਂਦੀ।
ਉਰੇ ਮਿਲ ਜਾਂਦੀ ਹੈ।
ਬਹੁਤ ਅੱਛਾ ਲੱਗਦਾ ਮੈਨੂੰ ਵੀ ਐਸੀਆਂ ਗੱਲਾਂ ਬਾਤਾਂ।
ਕਹਿੰਦੇ ਨਾ ਪੜ੍ਹਨ ਦੀ ਲੋੜ, ਨਾ ਲਿਖਣ ਦੀ ਲੋੜ।
ਇਹ ਕਿਆ ਬਾਤ।
ਆਟੋਮੈਟਿਕ ਮਿਲ ਜਾਂਦੀ ਹੈ।
ਤੇ ਲੋਕਾਂ ਨੂੰ ਕਹੋ ਜਰਾ ਵੀ ਬਹੁਤ ਲੋਕ ਜਿਹੜੇ ਹਾਂਜੀ।
ਹਾਂਜੀ, ਹਾਂ। ਸਵੇਰੇ ਉੱਠ ਕੇ ਸੈਰ ਤੇ ਕਰੋ ਜੀ। ਹਾਂ, ਨਾਲੇ ਸੈਰ ਕਰਨ ਨਾਲ ਫਾਇਦਾ ਹੁੰਦਾ, ਸਰੀਰ ਤੰਦਰੁਸਤ ਰਹਿੰਦਾ ਹੈ।
ਇਹ ਰਾਮ ਰਾਮ ਜੀ। ਸੋ ਆਪਣਾ ਨਾਮ ਦੱਸੋਗੇ ਜੀ?
ਜਗਦੀਸ਼ ਕੁਮਾਰ।
ਜਗਦੀਸ਼ ਕੁਮਾਰ ਜੀ। ਇਹ ਜਗਦੀਸ਼ ਕੁਮਾਰ ਜੀ, ਬਹੁਤ ਹੀ ਜਿਵੇਂ ਮਨ ਹਲਕਾ ਹੋ ਜਾਂਦਾ ਸਵੇਰੇ ਸਵੇਰੇ ਇੱਥੇ ਆ ਕੇ।
ਹਾਂਜੀ ਹਾਂਜੀ।
ਤੇ ਲੋਕਾਂ ਨੂੰ ਕੁਝ ਕਹੋ, ਸੁਨੇਹਾ ਦਿਓ ਲੋਕਾਂ ਨੂੰ ਵੀ ਵੀ ਘੁੰਮਿਆ ਫਿਰਿਆ ਕਰਨਗੇ ਜੀ।
ਘੁੰਮਿਆ ਫਿਰਨ ਕਰਨਗੇ।
ਸੋ ਬਹੁਤ ਸੈਰ ਕਰਨ ਜੀ।
ਸੈਰ ਕਰੋ ਜੀ ਆ ਕੇ।
ਸੈਰ ਕਰਨ।
ਸੋ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ ਜੀ। ਅਕਸਰ ਮੈਂ ਅਲੱਗ-ਅਲੱਗ ਪਾਰਕਾਂ ਵਿੱਚ ਘੁੰਮਦਾ ਰਹਿੰਦਾ, ਅੱਜ ਇੱਥੇ ਮਾਸਟਰ ਤਾਰਾ ਸਿੰਘ ਪਾਰਕ ਵਿੱਚ ਇੱਥੇ ਆਇਆ ਹਾਂ। ਸਾਰਿਆਂ ਨੂੰ ਨਮਸਕਾਰ, ਜੈ ਸ਼੍ਰੀ ਰਾਮ ਜੀ।